ਮੇਰਾ ਇਕੱਲੇ ਦਾ ਜੀ ਨਹੀਂ ਲੱਗਦਾ ਸੀ। ਰਾਤ ਨੂੰ ਮੈਂ ਸੁੱਤਾ ਪਿਆ ਰਜਾਈ ਦੇ ਵਿੱਚ ਪੱਦ ਮਾਰਦਾ ਸੀ, ਰਜਾਈ ਨੂੰ ਮਸਕਾਰ ਚੜਾ ਦਿੰਦਾ ਸੀ ਦੋਸਤੋ, ਲੱਤਾਂ ਮਾਰ ਮਾਰ ਕੇ ਰਜਾਈ ਪਾੜ ਦਿੰਦਾ ਸੀ। ਬਿਜਲੀ ਵਾਲੇ ਨੂੰ ਹੋਇਆ ਕਿਸੇ ਦੀ ਘਰਵਾਲੀ ਦੇ ਨਾਲ ਪਿਆਰ, ਉਹਨੂੰ ਲਿਆਇਆ ਆਪਣੇ ਘਰੇ। ਜਿਹੜਾ ਉਹਨੂੰ ਚਾਹੀਦਾ ਸੀ ਉਹ ਉਹਨੂੰ ਮਿਲ ਗਿਆ ਤੇ ਜਿਹੜਾ ਮੈਨੂੰ ਚਾਹੀਦਾ ਸੀ ਮੈਨੂੰ ਮਿਲ ਗਿਆ। ਲੋਕ ਭਾਨੀਆਂ ਮਾਰਦੇ ਸੀ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਆਜੋ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਕੱਲ ਜਿਹੜਾ ਪ੍ਰੇਮ ਆ ਦੋਸਤੋ ਦਿਨ ਪਰ ਦਿਨ ਵਾਧਾ ਜਾ ਰਿਹਾ। ਕੋਈ ਉਹਦੀ ਲੈ ਕੇ ਕਾਲੇ ਕੱਢ ਕੇ, ਕੋਈ ਉਹਦੀ ਲੈ ਗਿਆ ਕੱਢ ਕੇ, ਕੋਈ ਆਪਣੀ ਹੀ ਕੱਢ ਕੇ ਲੈ ਗਿਆ ਦੋਸਤੋ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਪਿਆਰ ਇੰਨਾ ਜ਼ੋਰਾਂ ਤੇ ਕਿਉਂ ਆ, ਸਾਰੀ ਗੱਲਬਾਤ ਕਰਾਂਗੇ ਇਸ ਮਨੁੱਖ ਦੇ ਨਾਲ, ਇਸ ਇਨਸਾਨ ਦੇ ਨਾਲ ਗੱਲਬਾਤ ਕਰਦੇ ਹਾਂ ਅੱਜ ਦੋਸਤੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਗੱਲਬਾਤ ਕੀ ਹੋਈ ਆ, ਪਿਆਰ ਕਿੱਦਾਂ ਹੋਇਆ, ਕੀ ਕੰਮ ਕਰਦੇ ਹੋ?
ਮੈਂ ਪੱਖੇ ਕਰਦਾ ਲੋਟ, ਇਲੈਕਟ੍ਰੀਸ਼ਨ ਦਾ ਕੰਮ ਕਰਦਾ।
ਹੂੰ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਹੋ।
ਹਾਂ।
ਅੱਛਾ, ਪਿਆਰ ਕਿਵੇਂ ਹੋਇਆ ਸੀ, ਗੱਲਬਾਤ ਗੱਲ ਸਾਰਾ ਮਸਲਾ ਕੀ ਹੋਇਆ?
ਪਿਆਰ ਬਾਈ ਇਹ ਗੱਲ ਸੀ ਯਾਰ, ਮੈਂ ਤੰਗ ਬਹੁਤ ਸੀ, ਉਮਰ ਮੇਰੀ ਬਹੁਤ ਹੋ ਗਈ ਆ, ਬੱਤੀ ਤੇਤੀ ਸਾਲ ਦੀ ਉਮਰ ਹੋ ਗਈ, ਤੇ ਭਾਅ ਨਹੀਂ ਦਿੰਦੀ ਸੀਗੀ।
ਹੂੰ ਹੂੰ ਹੂੰ
ਤੇ ਜਦੋਂ ਕੋਈ ਕਿਸੇ ਨੂੰ ਵੇਖਣਾ ਵਾਖਣਾ ਜੀ ਤਾਂ ਹੁਣ ਮੇਰਾ ਵੀ ਕਰਦਾ ਸੀਗਾ ਵੀ ਯਾਰ ਵੀ ਆਪਣੇ ਗੋਰੇ ਹੱਥਾਂ ਦੀਆਂ ਮੈਂ ਮੈਂ ਵੀ ਰੋਟੀਆਂ ਪੱਕੀਆਂ ਪਕਾਈਆਂ ਗਰਮ ਖਾਵਾਂ, ਵੀ ਮੈਨੂੰ ਸਾਰਾ ਕੁਝ ਗਰਮ ਮਿਲੇ, ਗਾਂਹ ਜਾਂਦੀ ਉਹ ਵੀ ਗਰਮ ਮਿਲੇ, ਹਨਾ।
ਹੂੰ ਹੂੰ ਹੂੰ
ਤੇ ਉਹ ਰੌਲਾ ਕੀ ਪੈ ਗਿਆ ਬਈ ਯਾਰ, ਮੈਨੂੰ ਕੋਈ ਮੰਨ ਕੇ ਚੱਲ ਕੁੜੀਆਂ ਕਾੜੀਆਂ ਸੀਗੀਆਂ, ਕੋਈ ਨਹੀਂ ਸੀ, ਅਗਲੀ ਨੂੰ ਆਇਆ ਹੁੰਦਾ ਸੀ ਵੀ ਇਹ ਤਾਂ ਕੰਮ ਕਰਦਾ, ਇੱਕ ਛੋਟਾ ਮੋਟਾ ਕੰਮ ਕਰਦਾ, ਇਹਦੇ ਕੋਲ ਕੀ ਹੋਊਗਾ।
ਹੂੰ
ਕਿਉਂਕਿ ਕੁੜੀਆਂ ਕੀ ਭਾਲਦੀਆਂ ਵੀ ਬੰਦ ਮੁੰਡੇ ਦੀ ਟੌਰ ਹੋਵੇ, ਜੇਬ 'ਚ ਭਲਾ ਰੁਪਈਆ ਨਾ ਹੋਵੇ, ਠੀਕ ਆ, ਵੀ ਬਹੁਤ ਸੋਹਣਾ ਸੁਨੱਖਾ ਹੋਵੇ, ਟੌਰ ਵਾਲਾ ਹੋਵੇ, ਵੀ ਭਾ ਭਲਾ ਪੰਜੀ ਨਾ ਹੋਵੇ ਕੋਲੇ।
ਹੂੰ
ਬਈ ਯਾਰ ਮੈਂ ਬਹੁਤ ਧੱਕੇ ਧੁੱਕੇ ਖਾਧੇ, ਨਹੀਂ ਕੋਈ ਹੱਲ ਹੋਇਆ, ਕੋਈ ਰਿਸ਼ਤਾ ਵੀ ਨਹੀਂ ਮੇਰੇ ਹੱਲ ਨੇ ਕਿਸੇ ਨੇ ਕਰਾਇਆ। ਜਿਹੜੇ ਆਉਂਦੇ ਸੀਗੇ ਭਾ ਭਾਨੀਆਂ ਮਾਰ ਦਿੰਦੇ ਸੀਗੇ। ਫਿਰ ਹੌਲੀ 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 ਮੈਂ ਭਾਈ ਜਦੋਂ ਇੱਕ ਵੀ ਮੈਂ ਕਿਸੇ ਦਾ ਪੱਖਾ ਆ ਗਿਆ ਮੇਰੇ ਕੋਲੇ ਲੋਟ ਕਰਾਉਣਾ, ਮੈਂ ਜਦੋਂ ਟੰਗਣ ਗਿਆ, ਚੱਲ ਉਹ ਵੀ ਮੈਨੂੰ ਸੋਹਣੀ ਲੱਗੀ, ਮੈਂ ਵੀ ਵੇਖਿਆ ਜੀ ਉਹਨੂੰ, ਉਹ ਵੀ ਮੇਰੇ ਵੱਲ ਦੇਣ ਲੱਗ ਗਈ ਧਿਆਨ ਜਾ।
ਹੂੰ
ਉਹਨੇ ਮੇਰਾ ਨੰਬਰ ਲੈ ਲਿਆ।
ਹੂੰ
ਜਦੋਂ ਮੇਰਾ ਨੰਬਰ ਲੈ ਲਿਆ ਤੇ ਮੈਨੂੰ ਫੋਨ ਲਾ ਕੇ ਕਿਤੇ ਸਾਡਾ ਆਹ ਲੋਟ ਕਰ ਜਾ, ਕਿਤੇ ਉਹ ਕਰ ਜਾ, ਕਿਤੇ ਛੱਤ ਵਾਲਾ ਪੱਖਾ, ਕਿਤੇ ਕੁਛ, ਹੈ ਨਾ, ਵੀ ਐਂ ਲੋਟ ਕਰ।
ਅੱਛਾ, ਉਹ ਘਰ ਵਾਲੀ ਉਹਦੀ?
ਹਾਂ, ਘਰ ਵਾਲਾ ਤਾਂ ਬਾਹਰ ਸੀਗਾ, ਕਿਤੇ ਪਾਸੇ ਰਹਿੰਦਾ, ਤੇ ਉਹਦਾ ਆਇਆ ਨਹੀਂ ਸੀ।
ਅੱਛਾ, ਉਹਦਾ ਘਰ ਵਾਲਾ ਅੱਛਾ, ਤੇ ਉਹ ਤੈਨੂੰ ਬਹਾਨੇ ਨਾਲ ਸੱਦਦੀ ਸੀ?
ਹਾਂ, ਪੰਜ ਛੇ ਸਾਲ ਹੋ ਗਏ ਆਇਆ ਨਹੀਂ ਸੀਗਾ।
ਹੂੰ ਹੂੰ
ਤੇ ਮੈਨੂੰ ਫਿਰ ਸੱਦ ਲੈਂਦੀ ਬਹਾਨੇ ਨਾਲ ਉਹ। ਤੇ ਇੱਕ ਦਿਨ ਮੈਂ ਉਹਨੂੰ ਪੁੱਛ ਹੀ ਲਿਆ, ਮੈਂ ਕਿਹਾ ਵੀ ਗੱਲ ਦੱਸ ਕੀ ਆ, ਵੀ ਤੂੰ ਅੱਗੇ ਤਾਂ ਚੱਲ ਤੇਰਾ ਪੱਖਾ ਪਹਿਲੀ ਵਾਰ ਆਇਆ ਸੀ ਮੇਰੇ ਕੋਲੇ, ਹਨਾ, ਵੀ ਹੁਣ ਤੂੰ ਤੀਜੇ ਦਿਨ ਹੀ ਕੁਛ ਨਾ ਕੁਛ ਖਰਾਬ ਕਰ ਲੈਂਦੀ ਆ, ਮੈਨੂੰ ਸਹੀ ਗੱਲ ਦੱਸ ਕੀ ਆ।
ਹੂੰ ਹੂੰ ਹੂੰ
ਤੇ ਉਹ ਕਹਿੰਦੀ ਵੀ ਮੈਂ ਤੈਨੂੰ ਪਸੰਦ ਕਰਦੀ ਹਾਂ, ਮੈਂ ਤੈਨੂੰ ਪਿਆਰ ਕਰਦੀ ਹਾਂ, ਤੇ ਤੂੰ ਦੱਸ।
ਹੂੰ
ਮੈਂ ਕਿਹਾ ਮੈਂ ਤਾਂ ਤੈਨੂੰ ਉਦੋਂ ਹੀ ਪਿਆਰ ਕਰਨ ਲੱਗ ਗਿਆ ਸੀ ਜਿੱਦੇ ਤੇਰਾ ਪੱਖਾ ਟੰਗਣ ਆਇਆ ਸੀਗਾ।
ਟੰਗਣ ਆਇਆ ਸੀ? ਹਾਂ।
ਹਾਂ, ਪੱਖਾ ਤਾਂ ਛੱਤ ਵਾਲੇ ਦੇ, ਤਾਂ ਛੱਤ ਵਾਲਾ ਨਹੀਂ ਹੁੰਦਾ, ਉਹ ਟੰਗਣ ਆਇਆ ਸੀਗਾ।
ਹੂੰ ਹੂੰ
ਤੇ ਕਹਿੰਦੀ ਅੱਛਾ। ਮੈਂ ਕਿਹਾ ਹਾਂ। ਕਹਿੰਦੀ ਤੂੰ ਕਿਹਾ ਕਾਹਤੋਂ ਨਹੀਂ? ਮੈਂ ਕਿਹਾ ਮੈਨੂੰ ਐਂ ਸੀ ਮੇਰੀ ਦੁਕਾਨਦਾਰੀ ਆ, ਕਿਤੇ ਇਹ ਨਾ ਹੋਵੇ ਤੂੰ ਦੁਕਾਨਦਾਰੀ ਚੁਕਵਾ ਦੇ ਰੌਲਾ ਪਾ ਕੇ, ਵੀ ਹੋਰ ਜਿਹੜੇ ਮੇਰੇ ਕੋਲੇ ਆਉਂਦੇ ਆ ਚਾਰ ਗਾਹਕ ਉਹ ਵੀ ਹਟ ਜਾਣ, ਵੀ ਰੋਟੀ ਮੈਂ ਜਨਾਨੀ ਤਾਂ ਮੈਨੂੰ ਜੁੜੀ ਨਹੀਂ, ਇਹ ਨਾ ਹੋਵੇ ਮੁੜ ਕੇ ਰੋਟੀ ਵੀ ਨਾ ਜੁੜੇ।
ਹੂੰ ਹੂੰ ਦੋਸਤੋ, ਇਲੈਕਟ੍ਰੀਸ਼ੀਅਨ ਨੂੰ ਪਿਆਰ ਹੋਇਆ ਇੱਕ ਕੁੜੀ ਦੇ ਨਾਲ, ਜਿਹੜੀ ਰੋਜ਼ ਇਹਨੂੰ ਫੋਨ ਲਾ ਕੇ ਕਹਿੰਦੀ ਸੀ ਮੇਰਾ ਪੱਖਾ ਖਰਾਬ ਹੋ ਗਿਆ, ਸਾਡਾ ਏਸੀ ਖਰਾਬ ਹੋ ਗਿਆ, ਸਾਡਾ ਫਰਿੱਜ ਖਰਾਬ ਹੋ ਗਿਆ, ਆ ਜਾਓ ਜੀ ਕਰ ਜਾਓ ਠੀਕ। ਇਹ ਵੀ ਮਿੰਟ 'ਚ ਚੜ੍ਹ ਕੇ ਆਪਦੇ ਮੋਟਰਸਾਈਕਲ ਤੇ ਲੈ ਕੇ ਆਪਦੇ ਚਾਬੀ ਪਾਨੇ ਜੇ ਤੇ ਪੇਸ਼ਕਸ਼ ਉੱਥੇ ਜਾਂਦਾ ਸੀ ਨਾਟਕ ਸੰਨ ਨੂੰ, ਤੇ ਇਹਨੇ ਹੋਰ ਹੀ ਕੁਛ ਕੱਸਤਾ ਦੋਸਤੋ। ਉੱਥੇ ਪਿਆਰ ਇਜ਼ਹਾਰ ਕਰ ਲਿਆ ਦੋਨਾਂ ਨੇ ਇੱਕ ਦੂਜੇ ਨਾਲ ਵੀ ਮੇਰਾ ਤੇਰੇ ਬਿਨਾਂ ਸਰਦਾ ਨਹੀਂ ਤੇ ਤੂੰ ਮੈਨੂੰ ਬਾਹਲੀ ਸੋਹਣੀ ਲੱਗਦੀ ਹੈ। ਤੇ ਉਹ ਕਹਿੰਦਾ ਉਹਨਾਂ ਦੀ ਗੱਲਬਾਤ ਹੋ ਗਈ ਦੋਸਤੋ। ਉਹਦਾ ਘਰ ਵਾਲਾ ਕਿਤੇ ਬਾਹਰ ਰਹਿੰਦਾ ਸੀ, ਉਹਦੀ ਸਰੀਰ ਦੀ ਜਿਹੜੀ ਕਹਿ ਦਈਏ ਆਪਾਂ ਚੀਜ਼, ਜਿਹੜੀ ਚੀਜ਼ ਚਾਹੀਦੀ ਹੁੰਦੀ ਆ ਉਹ ਚੀਜ਼ ਉਹਨੂੰ ਨਹੀਂ ਮਿਲਦੀ ਸੀ ਟਾਈਮ ਤੇ, ਤੇ ਇਸ ਮੁੰਡੇ ਨੇ ਉਸ ਚੀਜ਼ ਨੂੰ ਪੂਰਾ ਕੀਤਾ। ਉਹ ਚੀਜ਼ ਨੂੰ ਪੂਰਾ ਕੀਤਾ।
ਹਾਂ ਬਈ।
ਅੱਛਾ, ਫੇਰ
ਫੇਰ ਅਸੀਂ ਵਿਆਹ ਕਰਾ ਲਿਆ।
ਵਿਆਹ ਕਿਵੇਂ ਕਰਾ ਲਿਆ? ਤਲਾਕ ਤੋਂ ਬਗੈਰ ਹੀ ਵਿਆਹ ਕਰਾ ਲਿਆ? ਤਲਾਕ ਕੀਤਾ ਨਹੀਂ?
ਤਲਾਕ ਉਹਨੇ ਦੇਤਾ ਉਹਨੂੰ, ਆਪਦੇ ਘਰ ਵਾਲੇ ਨੂੰ।
ਕਿਹਨੂੰ ਦੇਤਾ? ਘਰ ਵਾਲਿਆਂ ਨੂੰ ਪਤਾ ਨਹੀਂ ਲੱਗਿਆ ਤੈਨੂੰ?
ਘਰ ਵਾਲੇ ਨੂੰ ਪਤਾ ਲੱਗ ਗਿਆ ਸੀ। ਉਹ ਕਹਿੰਦਾ ਵੀ ਉਹ ਕਹਿੰਦਾ ਮੈਂ ਰੱਖਣੀ ਨਹੀਂ, ਉਹ ਕਹਿੰਦੀ ਮੈਂ ਰਹਿਣਾ ਨਹੀਂ ਗਾ।
ਹਾਂ ਹਾਂ, ਉਹਦੇ ਘਰ ਵਾਲਿਆਂ ਨੂੰ ਕਿਵੇਂ ਪਤਾ ਲੱਗਿਆ?
ਉਹ ਕਹਿੰਦੀ ਵੀ ਜਦੋਂ ਪੰਜ ਸਾਲ ਹੋ ਗਏ ਤੂੰ ਤਾਂ ਇਹਨੇ ਦੱਸਤਾ ਸੀਗਾ ਫੋਨ ਲਾ ਕੇ।
ਕੀ ਕਹਿੰਦੀ?
ਕਹਿੰਦੀ ਕਿ ਇੱਥੇ ਪਿੰਡ ਆ ਜਾਓ ਆਉਣਾ ਤਾਂ, ਤੇ ਨਹੀਂ ਮੈਂ ਵੀ ਛੱਡ ਕੇ ਚੱਲੀ ਆ ਘਰ ਬਾਰ।
ਤੂੰ ਕਿਹਾ ਹੋਊਗਾ ਉਹਨੂੰ, ਕੁੜੀ ਨੂੰ ਤੂੰ ਕਿਹਾ ਹੋਊਗਾ ਵੀ ਫੋਨ ਤੇ ਵੀ ਤੂੰ ਉਹਨੂੰ ਛੱਡ ਦੇ, ਮੇਰੇ ਨਾਲ ਵਿਆਹ ਕਰਾ ਲੈ।
ਗਿਆ ਹੀ ਆ ਮੈਂ ਫਿਰ ਮੈਂ ਹਾਂ ਹਾਂ ਮੈਂ ਉਹਨੂੰ ਇਹੀ ਕਿਹਾ ਸੀ, ਮੈਂ ਕਿਹਾ ਵੀ ਤੇਰਾ ਘਰ ਵਾਲਾ ਕਿੰਨੇ ਟਾਈਮ ਬਾਅਦ ਆਉਂਦਾ? ਕਹਿੰਦੀ ਪੰਜ ਸਾਲ ਹੋ ਗਏ ਉਹਨੂੰ ਗਏ ਨੂੰ, ਹਜੇ ਤੱਕ ਤਾਂ ਕਦੇ ਆਇਆ ਨੀ ਗਾ।
ਨਹੀਂ, ਵਿਆਹ ਕਾਹਦੇ ਕਰੀ ਕਾਹਦੇ ਲਈ ਕਰਾ ਲਿਆ ਵਿਆਹ ਤੂੰ? ਉਹ ਕਿਸੇ ਦਾ ਘਰ ਉਜਾੜਤਾ, ਕਿਉਂ ਘਰ ਉਜਾੜਿਆ ਕਿਸੇ ਦਾ?
ਘਰ ਯਾਰ ਮੈਂ ਥੋੜ੍ਹਾ ਉਜਾੜਿਆ, ਅਗਲੀ ਨੇ ਆਪ ਉਜਾੜ ਲਿਆ।
ਹੂੰ
ਮੇਰੇ ਘਰੇ ਆ ਗਈ, ਮੈਨੂੰ ਆ ਵਧੀਆ ਰੋਟੀ ਗਰਮ ਮਿਲਦੀ ਆ, ਨਾਲੇ ਸਾਰਾ ਕੁਝ ਗਰਮ ਮਿਲਦਾ।
ਹੂੰ
ਅੱਗੇ ਮੈਂ ਰਜਾਈ 'ਚ ਇਕੱਲਾ ਲੱਤਾਂ ਮਾਰਦਾ ਸੀ, ਹੁਣ ਦੋਨੇ ਆ। ਅੱਗੇ ਮਾਰ ਪਹਿਲਾਂ ਇਕੱਲਾ ਲੱਤਾਂ ਮਾਰ ਮਾਰ ਤੇ ਇੱਕ ਮਾਰ ਮਾਰ ਪੱਦ ਮੈਂ ਤਾਂ ਰਜਾਈ ਪਾੜਤੀ ਸੀ ਆਪਦੀ, ਤੇ ਹੁਣ ਵਧੀਆ ਨਜ਼ਾਰੇ ਨਾਲ ਪਈਦਾ ਬਾਈ, ਪਰਫਿਊਮ ਵਗੈਰਾ ਲਾਇਆ ਹੁੰਦਾ ਸਾਰਾ।
ਕੀ ਮਾਰਦਾ ਸੀ ਪਹਿਲਾਂ? ਹਾਂ ਹਾਂ। ਇੱਕ ਗੱਲਬਾਤ ਹੋਰ ਹੁੰਦੀ ਹੈ ਦੋਸਤੋ, ਕਹਿੰਦਾ ਇੱਕ ਮੁੰਡਾ ਸੀ, ਉਹ ਆਪਣੇ ਪਿਓ ਨੂੰ ਕਹਿੰਦਾ ਪਾਪਾ ਮੇਰਾ ਵਿਆਹ ਕਰਦੇ, ਮੇਰਾ ਵਿਆਹ ਕਰਦੇ, ਮੈਨੂੰ ਠੰਡ ਲੱਗਦੀ ਆ। ਉਹਦਾ ਪਿਓ ਕਹਿੰਦਾ ਪੁੱਤ ਮੇਰੇ ਨਾਲ ਆ ਕੇ ਪੈ ਜਾ ਕਰ, ਠੰਡ ਹਟ ਜੂਗੀ। ਤੇ ਉਹੀ ਗੱਲਬਾਤ ਹੋਈ, ਕਹਿੰਦਾ ਮੈਂ ਰਜਾਈ ਦੇ ਵਿੱਚ ਜਦੋਂ ਪੈ ਜਾਂਦਾ ਸੀ ਤਾਂ ਲੱਤਾਂ ਮਾਰ ਮਾਰ ਰਜਾਈ ਪਾੜ ਦਿੰਦਾ ਸੀ, ਪੱਦ ਮਾਰ ਮਾਰ ਕੇ ਮੁਸਕਾਟ ਚੜਾ ਦਿੰਦਾ ਸੀ ਰਜਾਈ ਨੂੰ। ਤੇ ਪਰ ਜਦੋਂ ਮੇਰੇ ਨਾਲ ਗੱਲਬਾਤ ਉਹਦੀ ਹੋ ਗਈ, ਮੈਨੂੰ ਵੀ ਚਾਹੀਦਾ ਸੀਗਾ ਤੇ ਵਿਆਹ ਮੇਰਾ ਵੀ ਨਹੀਂ ਹੁੰਦਾ ਸੀਗਾ, ਉਹਨੇ ਆਪਣੇ ਘਰ ਵਾਲੇ ਨੂੰ ਤਲਾਕ ਦਿੱਤਾ ਤੇ ਮੇਰੇ ਨਾਲ ਰਹਿਣ ਲੱਗ ਗਈ ਦੋਸਤੋ। ਇਹ ਸੱਚੀ ਗੱਲ ਆ ਦੋਸਤੋ, ਇਹ ਬਿਹਾਰ ਦੀ ਸੱਚੀ ਗੱਲ ਆ। ਇਹ ਬਿਹਾਰ ਤੋਂ ਮੁੰਡਾ, ਕੀ ਨਾਂ ਤੇਰਾ?
ਅੱਜ
ਅਜੇ ਨਾਂ ਦਾ ਮੁੰਡਾ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ। ਇਹ ਬਿਹਾਰ ਦੀ ਗੱਲ ਆ ਦੋਸਤੋ, ਸੱਚੀ ਘਟਨਾ ਇਹ ਜਿਹੜੀ ਇਸ ਮੁੰਡੇ ਨਾਲ ਵਾਪਰੀ ਆ ਉਹ। ਤੇ ਦੋਸਤੋ ਤੁਸੀਂ ਮੈਂ ਇੱਕ ਜ਼ਰੂਰ ਤੁਹਾਨੂੰ ਗੱਲ ਦੱਸਣਾ ਚਾਹਣਾ ਵੀ ਆਪਣੇ ਘਰ ਵਾਲੀਆਂ ਨੂੰ ਥੋੜ੍ਹਾ ਸਮਝਾ ਕੇ ਰੱਖਿਆ ਕਰੋ, ਇਹੋ ਜਿਹੇ ਕੰਮਾਂ ਦੇ ਵਿੱਚ ਨਾ ਪਿਆ ਕਰੋ ਕਿ ਕੁੜੀਆਂ ਬੁੜੀਆਂ ਨੂੰ ਆਪਾਂ ਨਾ ਇੰਨੀ ਖੁੱਲ੍ਹ ਦਿਆ ਕਰੋ ਵੀ ਉਹ ਆਪ ਹੀ ਮਿਸਤਰੀਆਂ ਨੂੰ ਫੋਨ ਲਾਈ ਜਾਣ ਵੀ ਸਾਡਾ ਪੱਖਾ ਖਰਾਬ ਹੋ ਗਿਆ, ਸਾਡਾ ਏਸੀ ਖਰਾਬ ਹੋ ਗਿਆ। ਵੀ ਤੁਸੀਂ ਮਰ ਗਏ ਯਾਰ, ਤੁਹਾਡੇ ਤਿਲਾਂ 'ਚ ਤੇਲ ਹੈ ਨਹੀਂ, ਤਲਾਂ 'ਚ ਤੇਲ ਹੈ ਨਹੀਂ, ਤੁਸੀਂ ਤੁਸੀਂ ਕੀ ਕਰਦੇ ਹੋ ਯਾਰ? ਆਪਦੀ ਘਰ ਵਾਲੀ ਨੂੰ ਤੁਸੀਂ ਇੰਨੀ ਖੁੱਲ੍ਹ ਦਿੱਤੀ ਤੇ ਅੱਜ ਆਹ ਵੇਖੋ ਇਹਨੇ ਕੁਝ ਹੋਰ ਹੀ ਖੋਲ੍ਹ ਕੇ ਰੱਖਤਾ। ਕੀ ਖੋਲ੍ਹ ਕੇ ਰੱਖਤਾ?
ਸਾਰਾ ਕੁਝ ਹੀ ਖੁੱਲ ਗਿਆ।
ਸਾਰਾ ਕੁਝ ਖੁੱਲ ਗਿਆ।
ਹੂੰ ਮੇਰੇ
ਪਿੰਡ ਵਾਲਿਆਂ ਨੇ ਕਿਹਾ ਵੀ ਤੂੰ ਯਾਰ ਆਹ ਕੀ ਕੰਮ ਕਰਦਾ, ਤੂੰ ਵਿਆਹ ਕਰਾ ਲੈਂਦਾ।
ਤੇ ਵਿਆਹ ਹੀ ਕਰਾਇਆ।
ਤੇ ਕੁਵਾਰੀ ਨਾਲ ਕਰਾ ਲੈਂਦਾ।
ਤੇ ਕੁਆਰੀ ਨੇ ਕਿਸੇ ਨੇ ਰੁਪਈਆ ਫੜਾਇਆ ਹੀ ਨਹੀਂ ਗਾ।
ਹੈਂ।
ਮੈਂ ਤਾਂ ਤਾਂ ਹੱਕ ਹਾਰ ਕੇ ਮ- ਜਿਵੇਂ ਕਹਿੰਦੇ ਨੇ ਮਰਦੀ ਨੇ ਅੱਕ ਚੱਬਿਆ ਨਹੀਂ, ਮੈਂ ਹਾਰ ਕੇ ਜੇਠ ਨਾਲ ਲਾਈਆਂ, ਮੈਂ ਤਾਂ ਤਾਂ ਉਹ ਅੱਕ ਚੱਬਿਆ।
ਹੂੰ। ਦੋਸਤੋ ਅ, ਅੱਛਾ, ਅ, ਜ਼ਿੰਦਗੀ ਕਿਵੇਂ ਦੀ ਆ ਹੁਣ, ਕਿਵੇਂ ਲੱਗਦਾ ਲਾਈਫ ਕਿੱਦਾਂ ਦੀ ਆ ਹੁਣ ਵਿਆਹ ਕਰਵਾ ਕੇ?
ਲਾਈਫ ਬਈ ਬਹੁਤ ਵਧੀਆ, ਠੀਕ ਆ।
ਹੂੰ
ਪਹਿਲਾਂ ਐਂ ਹੁੰਦਾ ਸੀਗਾ ਜਦੋਂ ਘਰੇ ਜਾਣਾ ਹਨਾ, ਕਈ ਵਾਰੀ ਮਾਤਾ ਬਿਮਾਰ ਹੋਣੀ, ਰੋਟੀ ਟੁੱਕ ਆਪ ਨੂੰ ਲਾਉਣਾ ਪੈਣਾ, ਸਾਰਾ ਕੁਛ ਆਪ ਨੂੰ ਕਰਨਾ ਪੈਂਦਾ ਸੀਗਾ।
ਹੂੰ
ਹੁਣ ਚੱਲ ਜਦੋਂ ਘਰੇ ਜਾਈਦਾ, ਵਿਹੜੇ 'ਚ ਛਣ ਛਣ ਸੁਣੀ ਦੀ ਆ ਤੇ ਤੁਰੇ ਫਿਰਦੇ ਆ, ਆ ਗਰਮ ਰੋਟੀ ਲਿਆ ਕੇ ਬੈੱਡ 'ਤੇ ਪ- ਫੜਾਉਂਦੀ ਆ ਤੇ ਵੀ ਪੂਰਾ ਮੈਨੂੰ ਚਾਅ ਚੜ੍ਹ ਜਾਂਦਾ ਜਦੋਂ ਮੈਨੂੰ ਇਹ ਚੀਜ਼ ਦਾ।
ਹੂੰ ਹੂੰ ਹੂੰ
ਤੇ ਬਾਕੀ ਜ਼ਿੰਦਗੀ ਪੂਰੀ ਹੁਣ ਫੁੱਲਾਂ ਤੇ ਕਾਟੋ ਕਾਟੋ ਫੁੱਲਾਂ ਤੇ ਆ ਹੁਣ।
ਹੂੰ। ਤੇ ਪਿੰਡ ਵਾਲੇ ਲੋਕ ਨਹੀਂ ਕਹਿੰਦੇ ਵੀ ਯਾਰ ਵੀ ਤੇਰੀ ਦੁਕਾਨਦਾਰੀ ਤੇ ਪ੍ਰਭਾਵ ਨਹੀਂ ਪਿਆ, ਵੀ ਲੋਕ ਕਹਿੰਦੇ ਨਹੀਂ ਵੀ ਤੇ ਸਾਡੇ ਘਰੇ ਇਹ ਇਹ ਤੋਂ ਕੰਮ ਨਹੀਂ ਕਰਾਉਣਾ ਜਾਂ ਇਹ ਤੋਂ ਕੰਮ ਨਹੀਂ ਕਰਾਉਣਾ, ਇਹ ਤਾਂ ਆਸ਼ਕ ਆ, ਇਹ ਤਾਂ ਕਿਸੇ ਦੀ ਘਰ ਵਾਲੀ ਨੂੰ ਵੇਖ ਕੇ ਵੀ ਗਲਤ ਵੇਖਦਾ, ਉਹਨੂੰ ਕੱਢ, ਮੈਂ ਸਾਡੀ ਘਰ ਵਾਲੀ ਨੂੰ ਕੱਢ ਕੇ ਨਾ ਲੈ ਜੇ, ਕੋਈ ਇਦਾਂ ਦਾ ਕੋਈ ਅ, ਕਿਸੇ ਨੇ ਕਿਹਾ ਹੋਵੇ ਕਿਸੇ ਨੇ?
ਨਹੀਂ, ਜਿਹੜੇ ਜਿਹੜੇ ਮੇਰੇ ਪੱਕੇ ਗਾਹਕ ਆ ਉਹਨਾਂ ਨੂੰ ਤਾਂ ਪਤਾ ਵੀ ਮੇਰੇ ਬਾਰੇ ਮੈਂ ਕਿਵੇਂ ਆ।
ਹੈ। ਹੂੰ।
ਜਿਹੜੇ ਹੁਣ ਨਵੇਂ ਨਵੇਂ ਬਣੇ ਆ ਉਹ ਥੋੜ੍ਹਾ ਜਿਹਾ ਕਰ, ਤੈਨੂੰ ਪਤਾ ਹੀ ਆ ਬਈ ਯਾਰ ਲੋਕਾਂ ਵੀ ਜਿਹੜੀ ਆਰੀ ਦੇ ਦੰਦ ਇੱਕ ਪਾਸੇ ਹੁੰਦੇ, ਲੋਕਾਂ ਦੇ ਦੋ ਪਾਸੇ ਆ।
ਜਿਹੜੇ ਚੰਗੇ ਆ ਉਹ ਕੀ ਕਹਿੰਦੇ ਤੇ ਜਿਹੜੇ ਮਾੜੇ ਆ ਉਹ ਕੀ ਕਹਿੰਦੇ ਆ?
ਜਿਹੜੇ ਚ ਜਿਹੜੇ ਜਿਹੜੇ ਤਾਂ ਵਧੀਆ ਉਹ ਤਾਂ ਮੈਨੂੰ ਕਹਿੰਦੇ ਚੱਲ ਕੋਈ ਨਹੀਂ, ਤੇਰਾ ਘਰ ਬਸ ਗਿਆ, ਰੋਟੀ ਪੱਕਦੀ ਹੋ ਗਈ, ਵੀ ਜਦੋਂ ਜੇ ਤੂੰ ਇਹੋ ਜਿਹਾ ਕੰਮ ਕਰਨਾ ਹੁੰਦਾ, ਹੁਣ ਤੂੰ ਕਿੰਨੇ ਟਾਈਮ ਦਾ ਵੀ ਹੋ ਗਏ ਤੈਨੂੰ ਦਸ ਸਾਲ ਬਾਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਵੀ ਜੇ ਹੁਣ ਤੱਕ ਨਹੀਂ ਕਿ ਲਾਂਭਾ ਦਵਾਇਆ ਕੋਈ, ਵੀ ਜੇ ਅਗਲੀ ਤੇਰੇ ਨਾਲ ਸਹਿਮਤ ਹੋ ਕੇ ਆਈ ਹੈ ਤਾਂ ਹੀ ਲਿਆਇਆ।
ਹੂੰ ਹੂੰ। ਤੇ ਮਾੜੇ ਲੋਕ?
ਮਾੜੇ ਲੋਕ ਕਹਿੰਦੇ ਵੀ ਆਖੇ ਜੇ ਤੂੰ ਘਰੇ ਬਾੜਨ ਵਾਲਾ ਹੈ ਨੀਗਾ, ਅੱਜ ਤੂੰ ਉਹਨੂੰ ਭਜਾ ਕੇ ਲਿਆਇਆ, ਕੱਲ੍ਹ ਨੂੰ ਹੋਰ ਨੂੰ, ਵੀ ਮੈਂ ਕਿੱਡਾ ਕੁ ਮਹਾਰਾਜਾ ਵੀ ਯਾਰ ਇੰਨੀਆਂ ਭਜਾ ਕੇ ਲੈ ਜਾਊਂਗਾ।
ਹੂੰ। ਦੋਸਤੋ ਕਹਿੰਦੇ ਪਿੰਡ ਦੇ ਵਿੱਚ ਕਈ ਇਹੋ ਜਿਹੇ ਲੋਕ ਆ ਜਿਹੜੇ ਮੈਨੂੰ ਵਧੀਆ ਵੀ ਕਹਿੰਦੇ ਨੇ, ਕਈ ਇਹੋ ਜਿਹੇ ਲੋਕ ਆ ਜਿਹੜੇ ਮੈਨੂੰ ਮਾੜਾ ਵੀ ਕਹਿੰਦੇ ਆ। ਜਿਹੜੇ ਵਧੀਆ ਲੋਕ ਆ ਉਹ ਕਹਿੰਦੇ ਆ ਵੀ ਤੂੰ ਇੰਨਾ ਟਾਈਮ ਕੰਮ ਕੀਤਾ ਯਾਰ, ਸਾਨੂੰ ਤਾਂ ਕਦੇ ਤੇਰੀ ਗਲਤੀ ਦਿਸੀ ਨਹੀਂ, ਨਾ ਤੂੰ ਸਾਡੀ ਘਰ ਵਾਲੀ ਨੂੰ ਕਿਸੇ ਨੂੰ ਜਾਂ ਸਾਡੀ ਕੁੜੀ ਨੂੰ ਗਲਤ ਬੋਲਿਆ। ਕਹਿੰਦਾ ਕਈ ਮਾੜੇ ਲੋਕ ਇਹੋ ਜਿਹੇ ਆ ਵੀ ਇਹੋ ਜਿਹੇ ਨੂੰ ਘਰੇ ਨਹੀਂ ਵਾੜਨਾ ਚਾਹੀਦਾ, ਕੀ ਪਤਾ ਸਾਡੀਆਂ ਬੁੜੀਆਂ ਵੇਖੇ। ਦੋਵੇਂ ਗੱਲਾਂ ਕਹਿੰਦੇ ਵੀ ਇੱਕੋ ਜਿਹੀਆਂ ਢੁਕਦੀਆਂ ਹੁੰਦੀਆਂ ਦੋਸਤੋ। ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਤੇ ਲੋਕਾਂ ਦੇ ਦੋਨੇ ਪਾਸੇ ਹੁੰਦੇ ਆ ਦੋਸਤੋ। ਹੁਣ ਤਾਂ ਕਈ ਦਾਤੀਆਂ ਦੇ ਦੋਨੇ ਪਾਸੇ ਵੀ ਦੰਦੇ ਆਉਣ ਲੱਗ ਗਏ ਬਾਈ।
ਦਾਤੀਆਂ ਦੇ ਨਹੀਂ ਆਉਂਦੇ ਬਾਈ, ਆਰੀ ਦੇ ਆਉਂਦੇ ਹੁੰਦੇ ਆ।
ਆਰੀ ਦੇ ਆਉਂਦੇ ਆ।
ਹਾਂ, ਜਿਹੜਾ ਆਰਾ ਵੱਡਾ ਹੁੰਦਾ ਲੰਮਾ, ਉਹਦੇ ਆਉਂਦੇ ਦੋਨੇ ਪਾਸੇ।
ਹੂੰ। ਹੁਣ ਤੁਸੀਂ ਦਾਤੀਆਂ ਕੋ ਆਰੀ?
ਮੈਂ ਤਾਂ ਕੋਈ ਨਹੀਂ, ਮੈਂ ਤਾਂ ਇੱਕ ਬੰਦਾ ਇਨਸਾਨ ਆ ਜਿਹਦੀ ਮੇਰੀ ਸਾਰਾ ਕੁਛ ਆਪਦਾ ਬਈ ਮੇਰਾ ਲਾਈਫ ਜ਼ਿੰਦਗੀ ਸੈੱਟ ਹੋ ਗਈ।
ਹੂੰ। ਅ, ਅੱਛਾ, ਹੁਣ ਜਿਹੜੀ ਤੇਰੀ ਨਾਲ ਕੁੜੀ ਉਹ ਆਈ ਆ, ਕੋਈ ਜਵਾਕ ਜੂਕ ਹੈਗਾ?
ਕੁੜੀ ਆ ਉਹਦੇ।
ਕੁੜੀ ਆ ਉਹਦੇ?
ਹਾਂ।
ਤੇ ਉਹ ਉਹ ਕੀ ਕਹਿੰਦੀ ਹੁਣ ਤੈਨੂੰ?
ਉਹ ਮੈਨੂੰ ਪਾ ਪਿਓ ਕਹਿੰਦੀ ਆ, ਪਾਪਾ।
ਕੀ ਕਹਿੰਦੀ? ਪਾਪਾ ਪਾਪਾ ਕਹਿੰਦੀ।
ਹੂੰ।
ਸਵਾਦ ਆਉਂਦਾ ਕਿਤੇ?
ਫੁੱਲ ਬਈ ਜ਼ਿੰਦਗੀ ਨਹੀਂ
ਉਹ ਨਹੀਂ ਹੈਗਾ ਸੀ ਜੀ ਦੇ ਵਿੱਚ ਜ਼ਿੰਦਗੀ ਦੇ ਵਿੱਚ ਵੀ ਇੱਕ ਵਾਰੀ ਕੁੜੀ ਨਾਲ ਵਿਆਹ ਕਰਾਉਂਦਾ ਮੈਂ ਤੇ ਅ, ਆਪਣਾ ਉਹਦੇ ਨਾਲ ਜਵਾਕ ਪੈਦਾ ਹੁੰਦੇ, ਮੇ- ਮੈਨੂੰ ਮੇਰੇ ਆਪ ਦੇ ਜਵਾਕ ਪੈਦਾ ਹੁੰਦੇ। ਹੁਣ ਜਿਹੜੀ ਵੀ ਲੈ ਕੇ ਆਇਆ ਉਹ ਅਗਲੇ ਦੀ ਸੁਲਤਾਨ ਆ, ਅਗਲੇ ਦਾ ਮੁੰਡਾ, ਅਗਲੇ ਦੀ ਕੁੜੀ ਆ, ਉਹ ਅਗਲੇ ਦਾ ਖੂਨ ਆ। ਉਹ ਕਿਤੇ ਟਾਈਮ ਪੈ ਕੇ ਉਹ ਕਿਤੇ ਉਬਾਲਾਂ ਨਾ ਮਾਰ ਜੇ, ਕਿਤੇ ਕਹਦੇ ਵੀ ਮੇਰੀ ਮਾਂ ਨੂੰ ਇਹ ਕੱਢ ਕੇ ਲਿਆਇਆ ਸੀ, ਕੀ ਪਤਾ ਤੈਨੇ ਕੱਲ੍ਹ ਨੂੰ ਮਾਰ ਦੇ ਉਹ।
ਬਾਈ ਯਾਰ ਮੇਰੇ ਮੋਹ ਤੇ ਆ ਤਾਂ, ਠੀਕ ਹੈ, ਜੇ ਮੈਂ ਕੁੜੀ ਨਾਲ ਮੋਹ ਆਪਦਾ ਜਗਾਊਂਗਾ ਟਿਕਾ ਕੇ ਹਨਾ, ਵੀ ਉਹ ਤਾਂ ਆਪਦੇ ਪਿਓ ਨੂੰ ਉਹਨੂੰ ਜਾਣਦੀ ਨਹੀਂ ਹੋਣੀ ਵੀ ਜਦੋਂ ਜਦੋਂ ਜੰਮੀ ਆ ਉਹ, ਉਦੋਂ ਤਾਂ ਉਦੋਂ ਬਾਅਦ ਤਾਂ ਉਹ ਆਇਆ ਹੀ ਨਹੀਂਗਾ।
ਹੂੰ ਹੂੰ ਹੂੰ
ਠੀਕ ਆ, ਜੇ ਹੁਣ ਮੈਂ ਉਹਦੇ 'ਚ ਮੋਹ ਪਾਈ ਬੈਠਾ, ਸਾਰਾ ਕੁਛ ਮੇਰਾ ਸਹੀ ਹੋਊਗਾ, ਮੈਨੂੰ ਪਿਓ ਕਹਿਣ ਲੱਗੇ, ਮੈਂ ਉਹਨੂੰ ਧੀ ਕਹਿਣਾ, ਮੈਂ ਉਹਦੇ ਨਾਲ ਮੋਹ ਪਾ ਲੂੰਗਾ।
ਹੂੰ ਹੂੰ
ਜਿਹੜਾ ਅਸੀਂ ਕੋਈ ਜਵਾਕ ਹੋਰ ਜੰਮਣਾ ਉਹ ਵੀ ਕਰ ਲਾਂਗੇ।
ਹੂੰ
ਪਰ ਜਿਹੜਾ ਤੂੰ ਕੁਆਰੀ ਦੀ ਗੱਲ ਕਰਦਾ, ਕੁਆਰੀ ਦਾ ਮੈਨੂੰ ਰਿਸ਼ਤੇ ਆਉਂਦੇ ਸੀ, ਸਾਡੇ ਆਂਢ ਗੁਆਂਢ ਵਾਲੇ ਸਾਕ ਕਰਨ ਨਹੀਂ ਸੀ ਦਿੰਦੇ, ਪਹਿਲਾਂ ਹੀ ਭਾਨੀ ਮਾਰ ਦਿੰਦੇ, ਜਿਵੇਂ ਮੈਂ ਪਤਾ ਨਹੀਂ ਉਹਨਾਂ ਦੀ ਕੁੜੀ ਕੱਢ ਕੇ ਲੈ ਗਿਆ ਹੁੰਦਾ।
ਹੂੰ ਹੂੰ ਅੱਛਾ, ਅ, ਹੁਣ ਉਹਦਾ ਪਿਓ, ਅ, ਜਿਹੜਾ ਉਹਦਾ ਘਰ ਵਾਲਾ ਹੈਗਾ, ਉਹ ਤੈਨੂੰ ਕਿਤੇ ਐ ਨਹੀਂ ਕਹਿੰਦਾ ਵੀ ਤੂੰ ਯਾਰ ਆਹ ਕੰਮ ਗਲਤ ਕਰਤਾ ਯਾਰ, ਤੈਨੂੰ ਮੈਂ ਮਾਰੂੰਗਾ ਜਾਂ ਕੁਛ ਇਦਾਂ ਦੀ ਕੋਈ ਗੱਲ, ਕੋਈ ਧਮਕੀ?
ਨਹੀਂ ਨਹੀਂ ਨਹੀਂ, ਉਹ ਉਹ ਮੈਨੂੰ ਉਹਨੇ ਦੱਸਿਆ ਸੀ, ਉਹ ਕਹਿੰਦਾ ਬਈ ਮੈਂ ਛੱਡਣ ਨੂੰ ਹੀ ਫਿਰਦਾ ਸੀ, ਮੇਰੀ ਤਾਂ ਇੱਥੇ ਰੱਖੀ ਵੀ ਆ ਆਪਦੀ।
ਅੱਛਾ, ਉਹਦੀ ਰੱਖੀ ਹੋਈ ਸੀ ਕੋਈ, ਤਾਂ ਹੀ ਕਰਕੇ ਉਹ ਬਾਹਲਾ ਬੋਲਿਆ ਨਹੀਂ, ਤਾਂ ਹੀ ਛੇਤੀ ਤਲਾਕ ਹੋ ਗਿਆ।
ਹਾਂ, ਤਾਂ ਹੀ ਪੰਜ ਸਾਲ ਹੋ ਗਏ ਸੀ। ਹਾਂ, ਤਾਂ ਹੀ ਪੰਜ ਸਾਲ ਹੋ ਗਏ। ਹਾਂ, ਪੰਜ ਸਾਲ ਹੋ ਗਏ ਬਈ, ਘਰੇ ਵੀ ਨਹੀਂ ਆਇਆ ਸੀ ਉਹ, ਹਨਾ।
ਤੇ ਹੂੰ
ਹੁਣ ਆਇਆ ਸੀਗਾ ਕਰਕੇ ਸਾਈਨ ਨਾਲ ਦੀ ਨਾਲ ਮੁੜ ਗਿਆ, ਨਾ ਉਹਨੇ ਕੋਈ ਕਿਹਾ ਨਾ ਕੋਈ ਹੋਰ ਨਾ ਬਾਤ।
ਇਹਨੂੰ ਕੁੜੀ ਨਹੀਂ ਮਿਲਦੀ ਸੀ ਤੇ ਉਹਨੂੰ ਕੋਈ ਮੁੰਡਾ ਨਹੀਂ ਮਿਲਦਾ ਸੀ। ਉਹਨੂੰ ਕੀ ਨਹੀਂ ਮਿਲਦਾ ਸੀ? ਤੈਨੂੰ ਕੁੜੀ ਨਹੀਂ ਮਿਲਦੀ ਸੀ, ਉਹਨੂੰ ਕੀ ਨਹੀਂ ਮਿਲਦਾ ਸੀ?
ਉਹਨੂੰ ਜਿਹੜਾ ਕੁਛ
ਇਹਨੂੰ ਇਹਨੂੰ ਕੁੜੀ ਮਿਲ ਗਈ ਤੇ ਇਹ ਉਹਨੂੰ ਮੁੰਡਾ ਮਿਲ ਗਿਆ ਦੋਸਤੋ। ਤੇ ਅੱਛਾ, ਕੀ ਇਹੋ ਜਿਹੀ ਚੀਜ਼ ਤੈਨੂੰ ਲੱਗਿਆ ਵੀ ਉਹਨੂੰ ਕੀ ਚੀਜ਼ ਨਹੀਂ ਮਿਲਦੀ ਸੀ ਤੇ ਤੈਨੂੰ ਕੀ ਚੀਜ਼ ਮਿਲਦੀ ਸੀ?
ਪਿਆਰ ਬਈ।
ਪਿਆਰ।
ਹੂੰ, ਪਿਆਰ ਦੀ ਭੁੱਖੀ ਆ ਦੁਨੀਆ ਤੇ, ਪਿਆਰ ਮੈਨੂੰ ਵੀ ਨਹੀਂ ਸੀ ਮਿਲਦਾ, ਕਿਉਂਕਿ ਮੈਂ ਵੀ ਚਾਹੁੰਦਾ ਸੀ ਯਾਰ ਬਾਈ ਮੈਨੂੰ ਕੋਈ ਜੀ ਕਵੇ ਤੇ ਜੇ ਮੈਂ ਵੀ ਜੀ ਕਵਾਂ, ਹਨਾ, ਵੀ ਇੱਕ ਦੂਜੇ ਨਾਲ ਅਸੀਂ ਦੁੱਖ ਸੁੱਖ ਸਾਂਝਾ ਕਰਕੇ ਜਾਂ ਵਿਹੜੇ 'ਚ ਛਣ ਛਣ ਹੋਵੇ, ਠੀਕ ਆ।
ਹੂੰ ਹਾਂ
ਹੁਣ ਮੈਂ ਕਈ ਵਾਰੀ ਜਦੋਂ ਦੁਕਾਨ ਮੂਹਰੇ ਦੀ ਕੋਈ ਜਨਾਨੀ ਲੰਘ ਜਾਂਦੀ, ਛਣ ਛਣ ਕਰਦੀ, ਜਾਂ ਨਵਾਂ ਵਿਆਹ ਜੋੜਾ ਹੁੰਦਾ ਸੀ ਹਨਾ, ਉਹ ਆਪਦੇ ਦੇਖ ਕੇ ਕਾਲਜ ਨੂੰ ਅੱਗ ਲੱਗਦੀ ਸੀ, ਰੱਬਾ ਸਾਡੇ ਵਾਲੀ ਕਿੱਥੇ ਬਣਾ ਕੇ ਰੱਖ ਰੱਖੀ ਬੈਠਾ ਤੂੰ।
ਹੂੰ ਖੁਸ਼ ਆ ਹੁਣ ਤੇਰੇ ਨਾਲ?
ਹਾਂ ਬਾਈ, ਫੁੱਲ ਖੁਸ਼ ਆ, ਉਹ ਵੀ ਫੁੱਲ ਖੁਸ਼ ਆ, ਜਵਾਕ ਲਾਤਾ ਪੜ੍ਹਨ।
ਕੁੜੀ ਵੀ ਖੁਸ਼ ਆ? ਸਕੂਲ ਪੜ੍ਹਨ ਲਿਆਤੀ?
ਹਾਂ, ਫੁੱਲ ਖੁਸ਼ ਆ।
ਹੂੰ ਮਾਂ ਪਿਓ ਖੁਸ਼ ਆ? ਪਿੰਡ ਵਾਲੇ ਕੋਈ ਕੁਛ ਨਹੀਂ ਬੋਲਦੇ?
ਨਹੀਂ ਨਹੀਂ, ਪਿੰਡ ਵਾਲੇ ਜਿਹੜੇ ਤਾਂ ਸਾਡੇ ਆਂਢ ਗੁਆਂਢ ਵਾਲੇ ਬੰਦੇ, ਉਹ ਤਾਂ ਕਹਿੰਦੇ ਵੀ ਚੱਲ ਵਧੀਆ ਹੋ ਗਿਆ ਤੇਰੀ ਰੋਟੀ ਪੱਕਦੀ ਹੋ ਗਈ। ਖਣੀ ਉਹਨਾਂ ਨੂੰ ਆਇਆ ਹੋਗਾ ਵੀ ਸਾਡੇ ਕੋਲ ਛੜਾ ਤੁਰਿਆ ਫਿਰਦਾ, ਕਿਤੇ ਹੋਰ ਨਾ ਸਾਡੇ ਵਾਲੇ ਪਾਸੇ ਹੋ ਜੇ, ਵੀ ਤਾਂ ਕਰਕੇ ਆ।
ਹੂੰ
ਤੇ ਹੁਣ ਵਧੀਆ ਖੁਸ਼ ਆ।
ਬੈਠ ਆਉਣ ਜਾਣ ਵਾਲਾ ਹੋ ਗਿਆ ਹੈ।
ਹਾਂ,
ਅੱਛਾ, ਕੁੜੀ ਦੇ ਮਾਂ ਪਿਓ ਨਹੀਂ ਬੋਲੇ ਵੀ ਤੁਸੀਂ ਆਹ ਕੀ ਕੰਮ ਕਰਤਾ?
ਨਹੀਂ ਨਹੀਂ, ਉਹ ਉਹ ਬਈ ਉਹਨੂੰ ਕਹਿੰਦੇ ਹੁੰਦੇ ਸੀ ਵੀ ਤੂੰ ਆਉਂਦਾ ਕਾਹਤੋਂ ਨਹੀਂ, ਵੀ ਤੈਨੂੰ ਪੰਜ ਸਾਲ ਹੋ ਗਏ ਗਏ ਨੂੰ, ਵੀ ਤੂੰ ਕਿਤੇ ਤਾਂ ਗੇੜਾ ਮਾਰ, ਤੂੰ ਕਿਹੜਾ ਫੋਰਨ ਚ ਗਿਆ ਵਾ, ਹੈ ਤਾਂ ਤੂੰ ਇੱਥੇ ਹੀ ਆ।
ਕੁੜੀ ਨੇ ਵੀ ਆਪਦੇ ਮਾਂ ਪਿਓ ਨੂੰ ਕਿਹਾ ਹੋਊਗਾ ਵੀ ਮਾਂ ਮੈਂ ਦੁਖੀ ਆ, ਮੈਨੂੰ ਜਿਵੇਂ ਸਹੀ ਲੱਗਿਆ ਮੈਂ ਉਹ ਕਰ ਲਿਆ, ਵੀ ਤੁਸੀਂ ਜਿਹੇ ਜਿਹਾ ਲੱਭ ਕੇ ਦਿੱਤਾ ਸੀ ਉਹੋ ਜਿਹਾ ਹੋ ਗਿਆ, ਜਿਹੜਾ ਮੈਂ ਮੈਂ ਲੱਭਿਆ ਉਹ ਵੇਖ ਲਓ ਤੁਸੀਂ।
ਹਾਂ ਹਾਂ, ਉਹਨੇ ਆਪਦਾ ਸਾਰੇ ਬਾਕੀ ਬਾਕੀ ਪਹਿਲਾਂ ਤਾਂ ਮਾੜਾ ਮੋਟਾ ਕਰਦੇ ਸੀ, ਤੂੰ ਆਹ ਕੀ ਕੀਤਾ, ਤੂੰ ਆਹ ਕੀ ਕੀਤਾ। ਜਦੋਂ ਉਹ ਮੁੰਡਾ ਆ ਕੇ ਸਾਈਨ ਕਰ ਗਿਆ, ਉਹ ਮੈਨੂੰ ਤਾਂ ਜਦੋਂ ਦੱਸ ਗਿਆ ਉਹਨਾਂ ਦੇ ਮਾਂ ਪਿਓ ਨੂੰ ਵੀ ਮੇਰੀ ਤਾਂ ਆਪਦੀ ਰੱਖੀ, ਉਹ ਕਹਿੰਦੇ ਚੱਲ ਫਿਰ ਠੀਕ ਆ, ਜੋ ਲੋਹੇ ਨੂੰ ਲੋਹਾ ਹੀ ਵੱਢਦਾ ਹੁੰਦਾ।
ਹੂੰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਉਹਨਾਂ ਲੋਕਾਂ ਨੂੰ ਜਿਹੜੀਆਂ ਆਪਣੇ ਜਨਾਨੀਆਂ ਨੂੰ ਖੁੱਲ੍ਹ ਖੁੱਲ੍ਹ ਦੇ ਦਿੰਦੇ ਆ, ਪਰ ਕਈ ਕੁੜੀਆਂ ਇਹੋ ਜਿਹੀਆਂ ਵੀ ਹੈਗੀਆਂ ਜਿਨ੍ਹਾਂ ਨੂੰ ਉਹਨਾਂ ਦੇ ਘਰ ਵਾਲੇ ਸਮਝਦੇ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਈ ਯਾਰ ਪਹਿਲੀ ਗੱਲ ਤਾਂ ਜੇ ਖੁੱਲ੍ਹ ਦਿੱਤੀ ਹੈ ਨਾ, ਜੇ ਕੁੜੀ ਨੂੰ ਜਾਂ ਘਰ ਵਾਲੀ ਨੂੰ ਖੁੱਲ੍ਹ ਦਿੱਤੀ ਆ, ਉਹ ਉਹਨਾਂ ਦਾ ਨਜਾਇਜ਼ ਫਾਇਦਾ ਨਾ ਚੱਕਣ, ਕਿਉਂਕਿ ਉਹ ਇੱਕ ਵਿਸ਼ਵਾਸ ਕਰਕੇ ਖੁੱਲ੍ਹ ਦਿੰਦੇ ਹੁੰਦੇ ਆ, ਊਂ ਨਹੀਂ ਦਿੰਦੇ।
ਹੂੰ ਹੂੰ ਜਿਹੜੇ ਘਰ ਵਾਲੇ ਨਹੀਂ ਸਮਝਦੇ ਘਰ ਵਾਲੀਆਂ,
ਅਤੇ ਬਾਕੀ ਜਿਹੜੇ ਜਿਹੜੇ ਘਰ ਵਾਲੇ ਰੋਕ ਟੋਕ ਕਰਦੇ ਹੁੰਦੇ ਆ, ਉਹ ਇਸੇ ਚੀਜ਼ ਤੋਂ ਹੀ ਕਰਦੇ ਹੁੰਦੇ ਆ ਵੀ ਯਾਰ ਸਾਡਾ ਵੀ ਇਹ ਵੀ ਸਾਡੀ ਘਰ ਵਾਲੀ ਜਾਂ ਘ ਭੈਣ ਕੋਈ ਗਲਤ ਕਦਮ ਨਾ ਚੱਕ ਲਏ ਜਿਹਦੇ ਨਾਲ ਸਾਡੀ ਬੇਇੱਜ਼ਤੀ ਹੋ ਜੇ, ਠੀਕ ਆ। ਹੁਣ ਉਹ ਤਾਂ ਬੰਦਾ ਹੀ ਆਪ ਹੀ ਚਾਹੁੰਦਾ ਸੀਗਾ ਵੀ ਜਾ ਵੜੇ ਇਹ।
ਕਿਉਂਕਿ ਉਹਨੇ ਰੱਖੀ ਹੋਈ ਸੀ, ਤੈਨੂੰ ਕੁੜੀ ਮਿਲਦੀ ਨਹੀਂ।
ਹਾਂ, ਉਹਨੇ ਰੱਖੇ ਹੋਏ ਸੀਗੇ। ਹਾਂ, ਉਹ ਤਾਂ ਕਹਿੰਦੇ ਉਹਨਾਂ ਜਿਹਾ ਕਰ ਲਓ ਉਹੋ ਜਿਹਾ ਭਰ ਲਓ, ਉਹ ਗੱਲ ਹੋ ਜਾਂਦੀ ਹੁੰਦੀ ਆ।
ਹੂੰ
ਜੇ ਜਿਵੇਂ ਆਪਾਂ ਜਿਹੜਾ ਬੀਜਾਂਗੇ ਉਹੀ ਵੱਢਾਂਗੇ। ਅਤੇ ਉਹ ਰੱਖੀ ਬੈਠਾ ਸੀਗਾ, ਫਿਰ ਆਪਾਂ ਵੀ ਮੈਂ ਵੀ ਆਪਦੀ ਬਾਜੀ ਮਾਰ ਲਈ।
ਚਲੋ, ਬਹੁਤ ਬਹੁਤ ਧੰਨਵਾਦ। ਹੂੰ ਧੰਨਵਾਦ ਜੀ।
ਹਾਂ, ਧੰਨਵਾਦ ਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਪਿਆਰ ਦੀ ਕੋਈ ਲਿਮਟ ਨਹੀਂ ਹੁੰਦੀ ਦੋਸਤੋ। ਇੱਕ ਅਲਟਰੋਨਿਕ ਅਲਟਰਿੰਗ ਇੱਕ ਮਸ਼ੀਨ, ਕੀ ਕੀ ਕਹਿੰਦੇ ਨੇ, ਇਲੈਕਟ੍ਰੀਸ਼ਨ, ਇੱਕ ਇਲੈਕਟ੍ਰੀਸ਼ਨ ਵਾਲੇ ਮੁੰਡੇ ਨੂੰ ਹੋਇਆ ਕਿਸੇ ਦੀ ਘਰ ਵਾਲੀ ਨਾਲ ਪਿਆਰ। ਦੋਸਤੋ ਦੋਸਤੋ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਦੱਸਦਾ ਵੀ ਪਿਆਰ ਖਤਮ ਨਹੀਂ ਹੁੰਦਾ ਦੋਸਤੋ। ਜ਼ਿੰਦਗੀ ਦੇ ਵਿੱਚ ਪਿਆਰ ਬਹੁਤ ਮਿਲ ਜਾਂਦਾ, ਪਰ ਜੀਵਨ ਸਾਥੀ ਕਦੇ ਨਹੀਂ ਮਿਲਦੇ ਹੁੰਦੇ ਦੋਸਤੋ। ਉਸ ਕੁੜੀ ਦੀ ਗਲਤੀ ਨਹੀਂ ਸੀਗੀ, ਉਸ ਕੁੜੀ ਨੂੰ ਉਸ ਦਾ ਘਰ ਵਾਲਾ ਜੇ ਸਮਝਦਾ ਹੁੰਦਾ ਤਾਂ ਇਹੋ ਜਿਹੀ ਗੱਲ ਨਹੀਂ ਬਣਦੀ ਸੀ ਦੋਸਤੋ। ਤੇ ਜਿਹੜਾ ਇਹ ਮੁੰਡਾ ਸੀ, ਇਹਦਾ ਵਿਆਹ ਨਹੀਂ ਹੁੰਦਾ ਸੀ, ਲੋਕ ਇਹਨੂੰ ਭਾਨੀਆਂ ਮਾਰਦੇ ਸੀ। ਹੁਣ ਦੱਸੋ ਕੀ ਕਰਦਾ ਇਹ, ਨਾ ਕੋਈ ਛੁਣਛਣਾ ਫੜਾਉਂਦਾ ਸੀ ਇਹਨੂੰ। ਤੇ ਉਹੀ ਗੱਲ ਹੋਈ ਜਿਹੜਾ ਕੁਝ ਹੋਣਾ ਸੀਗਾ, ਇਹਨੇ ਉਹੀ ਗੱਲ ਕਰਤੀ ਜਿਹੜਾ ਹੋਣਾ ਸੀ ਕੰਮ। ਦੋਸਤੋ, ਕਹਿੰਦੇ ਹੁੰਦੇ ਆ ਵੀ ਜੀਵਨ ਸਾਥੀ ਕਦੇ ਨਾ ਕਦੇ ਮਿਲ ਹੀ ਜਾਂਦੇ ਆ ਦੋਸਤੋ, ਨਾ ਕਦੇ ਬੰਦਾ ਕੋਈ ਕੁਆਰਾ ਮਰਿਆ। ਪਰ ਕਈ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਆਪਣੀਆਂ ਹਰਕਤਾਂ ਦੇ ਨਾਲ ਕੁਆਰੇ ਮਰ ਜਾਂਦੇ ਆ, ਛੜੇ ਮਰ ਜਾਂਦੇ ਆ ਦੋਸਤੋ। ਕਈ ਇਹੋ ਜਿਹੇ ਟੈਂਪੂ ਬਣ ਜਾਂਦੇ ਆ, ਕਈ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਕੱਢਣ ਪਾਉਣ ਨੂੰ ਨਹੀਂ ਕੁਛ ਹੁੰਦਾ ਦੋਸਤੋ। ਇਹੋ ਜਿਹੇ ਮੁੰਡੇ ਦੀ ਗੱਲਬਾਤ ਤੁਹਾਨੂੰ ਮੈਂ ਜ਼ਰੂਰ ਦੱਸਾਂਗਾ ਵੀ ਆਪਣੀਆਂ ਘਰ ਵਾਲੀਆਂ ਨੂੰ ਬਈ ਟਾਈਮ ਦਿਆ ਕਰੋ, ਆਪਣੀ ਘਰ ਵਾਲਿਆਂ ਨੂੰ ਸਮਝਿਆ ਕਰੋ, ਨਹੀਂ ਤਾਂ ਉਹ ਕਿਸੇ ਹੋਰ ਨਾਲ ਗੱਲਬਾਤ ਕਰਨਗੀਆਂ, ਠੀਕ ਹੈ। ਤੇ ਦੂਜੀ ਗੱਲ, ਜੇ ਘਰ ਵਾਲਾ ਕਿਸੇ ਹੋਰ ਕੁੜੀ ਨਾਲ ਗੱਲਬਾਤ ਕਰ ਰਿਹਾ ਤੇ ਉਹਨੂੰ ਫਿਕਰ ਵੀ ਹੈ ਨਹੀਂ। ਉਹਨੇ ਇਸ ਮੁੰਡੇ ਦੇ ਉੱਤੇ ਪਰਚਾ ਪੁਰਚਾ ਕੁਛ ਨਹੀਂ ਪਵਾਇਆ, ਕਹਿੰਦਾ ਲੈ ਜਾ ਬਈ, ਮੈਂ ਤਾਂ ਛੱਡਣੀ ਸੀਗੀ, ਬਹਾਨਾ ਸੀ ਉਹਦਾ ਇੱਕ। ਇਸ ਵੀਡੀਓ ਨੂੰ ਸਿਰਫ ਤੁਸੀਂ ਨਜ਼ਾਰੇ ਲਿਆ ਕਰੋ ਯਾਰ, ਐਂਟਰਟੇਨਮੈਂਟ ਗੱਲ ਵਾਲੀ ਅ, ਖੇਡ ਆ ਸਾਡੀ ਇਹ, ਨਾ ਕਿ ਕਿਸੇ ਨੂੰ ਦੁੱਖ ਤਕਲੀਫ ਦਿੰਨੇ ਆ, ਨਾ ਕਿਸੇ ਨੂੰ ਆਪਾਂ ਠੇਸ ਪਹੁੰਚਾਉਣੇ ਆ। ਤੇ- ਤੇ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਸ਼ੇਅਰ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।